ਸ਼ਹਿਰ ਬਠਿੰਡਾ ਵਿੱਚ ਅੱਜ ਅਚਾਨਕ ਇੱਕ ਚੱਲਦੀ ਕਾਰ ਨੂੰ ਲੱਗੀ ਅੱਗ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਪਾਇਆ ਅੱਗ ਤੇ ਕਾਬੂ। ਇਹ ਕਾਰ ਸਰਕਾਰੀ ਅਫਸਰ ਦੀ ਹੈ, ਜੋ ਕਿ ਫਾਇਰ ਬ੍ਰਿਗੇਡ ਵਿੱਚ ਹੀ ਕੰਮ ਕਰਦੇ ਨੇ।
ਅਮਰਪਾਲ ਸਿੰਘ ਜੀ।
ਅਹ ਤੁਹਾਡੀ ਗੱਡੀ ਤੇ ਅਚਾਨਕ ਅੱਗ ਲੱਗੀ, ਕਿਸ ਤਰ੍ਹਾਂ ਲੱਗੀ ਹੈ?
ਹਾਂਜੀ ਹਾਂਜੀ, ਇਹ ਬਸ ਚੱਲਦੀ ਸੀ, ਬੱਚੇ ਸੀਗੇ ਨਾਲ ਹੀ, ਤੇ ਅਚਾਨਕ ਅੱਗ ਪਈ ਹੈ ਜੀ। ਉਹ ਦੱਸਿਆ ਗਏ ਨੇ ਅੱਗ ਪੈ ਰਹੀ ਅੱਗੋਂ ਆ, ਬਚਤ ਹੋ ਗਈ, ਦੇਖ ਲੈ ਰੋਕੇ ਬਚਾ ਹੋ ਗਿਆ ਜੀ।
ਪਤਾ ਚੱਲਿਆ ਕੀ ਕਾਰਨ ਹੋਏ?
ਇਹ ਸਪਾਰਕਿੰਗ ਹੋਈ ਹੈ ਜੀ ਲਾਈਟਾਂ ਦੀ। ਹਾਂਜੀ ਹਾਂਜੀ।
ਅੱਛਾ ਅੱਛਾ, ਗੱਡੀ ਤੋਂ ਤੁਸੀਂ ਆ ਰਹੇ ਸੀਗੇ, ਗੱਡੀ ਖੜੀ ਸੀ?
ਆ ਰਹੇ ਸੀਗੇ, ਆ ਰਹੇ ਸੀਗੇ।
ਤੇ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਬਚਤ ਰਹਿ ਗਈ, ਬਚਾ ਲਏ।
ਠੀਕ ਹੈ ਗੱਡੀ?
ਹਾਂਜੀ ਹਾਂਜੀ, ਠੀਕ ਆ ਸਰ।
ਕੀ ਨੁਕਸਾਨ ਕੀ ਹੋਇਆ ਗੱਡੀ ਦਾ?
ਬੰਪਰ ਮੱਚ ਗਿਆ ਜੀ ਮੂਹਰਲਾ। ਹਾਂਜੀ।
ਤੇ ਤੁਸੀਂ ਫਾਇਰ ਅਫਸਰ ਹੋ?
ਹਾਂਜੀ ਹਾਂਜੀ, ਫਾਇਰ ਅਫਸਰ ਅਮਰਪਾਲ ਸਿੰਘ ਜੀ।
ਨਾਮ ਕੀ ਆਪਣਾ? ਕਿੱਥੇ ਪੋਸਟਿੰਗ ਆਪਣੀ?
ਆਪਣੀ।
ਕੀ ਨਾਮ ਹੈ?
ਮੈਂ Dev Singh, fireman, civil fire brigade Bathinda. ਸਾਨੂੰ ਇੱਕ ਰਾਹਗੀਰ ਆਦਮੀ ਨੇ ਸਕੂਟਰੀ ਤੇ ਜਾ ਕੇ ਦੱਸਿਆ ਕਿ ਨੇੜੇ ਗੋਲ ਡਿੱਗੀ ਕੋਲ ਕਾਰ ਨੂੰ ਅੱਗ ਲੱਗੀ ਹੈ। ਅਸੀਂ ਤੁਰੰਤ ਹੀ ਮੌਕੇ ਤੇ ਆਪਣਾ ਫਾਇਰ ਟੈਂਡਰ ਸਮੇਤ ਸਟਾਫ ਮੌਕੇ ਤੇ ਪਹੁੰਚੇ। ਅਸੀਂ ਦੇਖਿਆ ਅੱਗ ਦੇ ਵਿੱਚ ਅ, ਜੋ ਗੱਡੀ ਸੀ ਉਹਦੇ ਕਾਫੀ ਧੂੰਆਂ ਨਿਕਲ ਰਿਹਾ ਸੀ ਇੰਜਨ ਚੋਂ, ਉਹਨੂੰ ਅੱਗ ਲੱਗੀ ਹੋਈ ਸੀ। ਮੌਕੇ ਤੇ ਆ ਕੇ ਉਹਦਾ ਬੋਨਟ ਚੱਕ ਕੇ ਉਹਨੂੰ ਮੌਕੇ ਤੇ ਕੰਟਰੋਲ ਕੀਤਾ ਅੱਗ ਨੂੰ।
ਇਹ ਗੱਡੀ ਕਿਸ ਅੱਗ ਦਾ ਕਾਰਨ ਦਾ ਪਤਾ ਚੱਲਿਆ ਵੀ ਕਿਸ ਤਰ੍ਹਾਂ?
ਇਹ ਅ, ਮਾਲਕ ਦੇ ਦੱਸਣ ਦੇ ਮੁਤਾਬਕ ਇਹ ਹੈ ਜੀ, ਤੇ ਉਹਨਾਂ ਦੇ ਕੋਈ ਅ, ਇਹਦਾ ਕੰਮ ਕਰਵਾਇਆ ਸੀ, ਲਾਈਟਾਂ ਦਾ ਕੰਮ ਕਰਵਾਇਆ ਸੀ ਗੱਡੀਆਂ ਦਾ, ਉਹਦੇ ਸਪਾਰਕ ਨਾਲ ਹੀ ਇਹ ਅੱਗ ਲੱਗੀ ਹੈ।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ?
ਨਹੀਂ, ਕੋਈ ਜ਼ਿਆਦਾ ਨਹੀਂ, ਥੋੜਾ ਜਿਹਾ ਬੰਪਰ ਦਾ ਨੁਕਸਾਨ ਹੋਇਆ ਜਾਂ ਕੋਈ ਲਾਈਟਾਂ ਵਗੈਰਾ ਜਾਂ ਉਹ ਉਹ ਜਲ ਗਈਆਂ ਸੀਗੀਆਂ।
ਇਹ ਗੱਡੀ ਖੜੀ ਸੀ ਕਿ ਚੱਲਦੀ ਸੀਗੀ?
ਇਹ ਗੱਡੀ ਖ- ਵਿੱਚ ਗੱਡੀ ਖੜੀ ਸੀ, ਵਿੱਚ ਬੈਠੇ ਸੀਗੇ, ਆਪ ਹੀ ਬੈਠੇ ਸੀ ਜੋ ਮਾਲਕ ਵਿੱਚ ਚਲਾ ਰਹੇ ਸੀ ਗੱਡੀ।
ਇਹ ਗੱਡੀ ਫਾਇਰ ਅਫਸਰ ਦੀ ਦੱਸੀ ਜਾ ਰਹੀ ਹੈ ਜੀ?
ਇਹ ਫਾਜ਼ਿਲਕਾ ਫਾਇਰ ਅਫਸਰ ਉਹਨਾਂ ਦੀ ਗੱਡੀ ਹੈ ਜੀ, ਫਾਜ਼ਿਲਕਾ।